मालिक <laughs> <laughs> <पुल गया। laughs> <laughs> ਨੇ ਕਿਤੇ ਵਿਸ਼ਵਾਸ ਜਤਾਇਆ ਪਹਿਲਾਂ ਐਮਐਲਏ ਸਾਹਿਬ ਤੇ ਹੁਣ ਮੰਤਰੀ ਹਾਂ ਮੈਂ ਪਾਰਟੀ ਇਹਦਾ ਵੀ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਪਹਿਲੇ ਐਮਐਲਏ ਸਾਹਿਬ ਬਣਾਇਆ ਹੁਣ ਮੰਤਰੀ ਬਣਾਤਾ ਇੱਕ ਮਾਂ ਲਈ ਕਿਹੋ ਜਿਹਾ ਵਕਤ ਹੈ ਕਿਹੋ ਜਿਹਾ ਲੱਗ ਰਿਹਾ ਮਾਂ ਨੂੰ ਮਾਂ ਨੂੰ ਬਹੁਤ ਖੁਸ਼ੀ ਆ ਮਾਂ ਨੂੰ ਦੇ ਕਿਸੇ ਨੂੰ ਬਿਆਨ ਨਹੀਂ ਕਰ ਸਕਦੀ ਮੈਂ ਜਿੰਨੀ ਮੈਨੂੰ ਖੁਸ਼ੀ ਆ ਕਿਸੇ ਨੂੰ ਬਿਆਨ ਨਹੀਂ ਕਰ ਸਕਦੀ ਮੈਂ ਮੋਟੇ ਮਾਲ ਕੇ ਜਾਣਦਾ

कि नाल ना शुरु तो ही सेवा कर दे से के। ते मैं पार्टी का और सब बहुत धन्यवाद कर दी हाँ की जिन्होंने दोबारा एक, एक वाधा देख के और वाधा आस्ते अगे लिया बाबा जी उन्होंने

ਬਸ ਪਰਮਾਤਮਾ ਨੂੰ ਧੰਨਵਾਦ ਕਰਨਾ ਚਾਹੀਦਾ ਕਿ ਜਿਨ੍ਹਾਂ ਨੇ ਮੇਰੇ ਪਾਪਾ ਨੂੰ ਇੱਕ ਵਾਰੀ ਫੇਰ ਇਹ ਮੌਕਾ ਦੇਰੇ ਨੇ ਮੰਤਰੀ ਬਣਨ ਦਾ ਪਹਿਨਾ ਐਮ ਐਲ ਏ ਸੀਗੇ ਹੁਣ ਮੰਤਰੀ ਆ ਹੁਣ ਪਾਪਾ ਉਸ ਤੋਂ ਵੱਧ ਸੇਵਾ ਕਰਨਗੇ ਪਹਿਨਾ ਵੀ ਕਰਦੇ ਸੀਗੇ ਹੁਣ ਜ਼ਿਆਦਾ ਕਰਿਆ ਕਰਗੇ ਕਿਹੋ ਜਿਹਾ ਲੱਗਦਾ ਇੱਕ ਬੇਟੀ ਨੂੰ ਕਿ ਬੇਟੀ ਲਈ ਫਾਦਰ ਸਭ ਤੋਂ ਜ਼ਿਆਦਾ ਅਹਿਮ ਹੁੰਦਾ ਹੈ ਔਰ ਖਾਸ ਤੌਰ ਤੇ ਕੀ ਉਹ ਤੁਹਾਨੂੰ ਪੂਰਾ ਸਮਾਂ ਦੇ ਪੰਦੇ ਸੀਗੇ ਪਹਿਨਾ ਤਾਂ ਮੈਂ ਦ ਕਹੂੰਗੀ ਕਿ ਪਾਪਾ ਤੋਂ ਟਾਈਮ ਹੀ ਨਹੀਂ ਹੈਗਾ ਫੈਮਿਲੀ ਉਹ ਸਾਰਾ ਟਾਈਮ ਬਾਹਰ ਹੁੰਦੇ ਨੇ ਮੈਂ ਜਦੋਂ ਵੀ ਕਾਲ ਕਰਦੀ ਹਾਂ ਪਾਪਾ ਬਸ ਹਾਲਚਲ ਪੁੱਛਦੇ ਨੇ ਪਾਪਾ ਉਹਨਾਂ ਦਾ ਪੁੱਛਦੇ ਨੇ ਬਸ ਰੋਟੀ ਖਾ ਲਈ ਉਸ ਤੋਂ ਇਲਾਵਾ ਕੋਈ ਗੱਲ ਨਹੀਂ ਹੁੰਦੀ ਬਸ ਫੇ ਫੋਨ ਕੱਢ ਦਿੰਦੇ ਨੇ ਬਸ ਇੰਨਾ ਕੀ ਟਾਈਮ ਹੈ ਉਹਨਾਂ ਤੋਂ ਫੋ ਬਸ ਇਹ ਕਹੂੰਗੀ ਕਿ ਬਾਬਾ ਜੀ ਨੇ ਇੱਕ ਵਾਰੀ ਫੇਰ ਮੌਕਾ ਦੇ ਰਹੇ ਨੇ ਮੰਤਰੀ ਦਾ ਕਿ ਹੋਰ ਸੇਵਾ ਕਰਨਗੇ ਅੱਗੇ ਪਿੰਨਾਂ ਦਾ ਕਰਦੀ ਸੀ ਜਦੋਂ ਦੀ ਮੈਂ ਹੋਈ ਆ ਉਹਨਾਂ ਦੇ ਪਾਪਾ ਸੇਵਾ ਹੀ ਕਰ ਰਹੇ ਨੇ हूँ उस तो वध के बाबा जी ने सानू रिस्पोंसिबिल देती ने तो हूँ हो होर भी भी कर